ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਜਿਵੇਂ ਆਪਾਂ ਦੇਖਿਆ ਕਿ ਚਾਚੀ ਨੂੰ ਮਨਾ ਕਰ ਦਿੱਤਾ ਜੀਤਾ ਨੇ ਜਦੋਂ ਨਾਲ ਲੈ ਕੇ ਜਾਣ ਵਾਸਤੇ ਵਿਆਹ ਤੇ, ਤਾਂ ਚਾਚੀ ਚਿੜ ਗਈ ਤੇ ਘਰ ਜਾ ਕੇ ਆਪਣੇ ਮੁੰਡੇ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਇਹਨਾਂ ਦੀ ਹਵਾ ਜ਼ਿਆਦਾ ਹੀ ਖਰਾਬ ਹੋ ਰੱਖੀ ਹੈ, ਇਹਨਾਂ ਨੇ ਮੈਨੂੰ ਨਾਲ ਲਿਜਾਣ ਤੋਂ ਮਨਾ ਕਰ ਦਿੱਤਾ ਤੇ ਕਹਿ ਦਿੱਤਾ ਕਿ ਜੇ ਨਾਲ ਜਾਣਾ ਹੈ ਤੇ ਪੈਟਰੋਲ ਦਾ ਅੱਧਾ ਖਰਚਾ ਦੇ ਦਿਓ। ਪਰ ਉਸ ਤੋਂ ਬਾਅਦ ਚਾਚੀ ਨੇ ਉਹਨਾਂ ਦੇ ਘਰ ਇਹੋ ਜਿਹੀ ਅੱਗ ਲਾਈ ਜਿਸ ਦਾ ਸੇਕ ਸਾਰੀ ਜ਼ਿੰਦਗੀ ਸੋਨੂੰ ਤੇ ਜੀਤਾ ਨੂੰ ਲੱਗੇਗਾ। ਉਹ ਕੀ ਹੈ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ, ਸੋ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਚਾਚੀ ਨੂੰ ਇਸ ਗੱਲ ਦਾ ਗੁੱਸਾ ਲੱਗ ਗਿਆ ਕਿ ਜੀਤਾ ਨੇ ਮੈਨੂੰ ਮਨਾ ਕਰ ਦਿੱਤਾ ਨਾਲ ਲਿਜਾਣ ਵਾਸਤੇ ਤੇ ਮੇਰੇ ਤੋਂ ਪੈਟਰੋਲ ਦੇ ਪੈਸੇ ਮੰਗ ਲਏ। ਪਰ ਜੀਤਾ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਤਰ੍ਹਾਂ ਚਾਚੀ ਨੂੰ ਜਾਣ ਲੱਗੇ ਪੁੱਛ ਲਿਆ ਕਿ ਚਲੋ ਜਾਣਾ ਹੈ ਤਾਂ ਚੱਲੋ, ਅਸੀਂ ਤੁਹਾਡੇ ਕਰਕੇ ਹੀ ਗੱਡੀ ਕੱਢੀ ਹੈ। ਪਰ ਚਾਚੀ ਸਾਫ਼ ਮਨਾ ਕਰ ਦਿੰਦੀ ਹੈ ਕਿ ਮੈਂ ਤੁਹਾਡੇ ਨਾਲ ਨਹੀਂ ਜਾਣਾ ਤੇ ਇਹ ਗੱਲ ਸੁਣ ਕੇ ਜੀਤਾ ਨੂੰ ਬਹੁਤ ਗੁੱਸਾ ਲੱਗਦਾ ਹੈ ਤੇ ਸੋਨੂੰ ਨੂੰ ਵੀ ਬਹੁਤ ਜ਼ਿਆਦਾ ਗੁੱਸਾ ਲੱਗਦਾ ਹੈ ਤੇ ਉਹ ਕਹਿੰਦਾ ਹੈ ਕਿ ਕੋਈ ਲੋੜ ਨਹੀਂ ਇਹਨਾਂ ਨੂੰ ਨਾਲ ਲੈ ਕੇ ਜਾਣ ਦੀ, ਨਾਲੇ ਤਾਂ ਅਸੀਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹਾਂ ਤੇ ਨਾਲੇ ਇਹਨਾਂ ਦੀਆਂ ਗੱਲਾਂ ਸੁਣ ਰਹੇ ਹਾਂ। ਤੇ ਉਹ ਵਿਆਹ ਤੇ ਚਲੇ ਜਾਂਦੇ ਹਨ ਤੇ ਉਸ ਤੋਂ ਬਾਅਦ ਚਾਚੀ ਉਹਨਾਂ ਦੇ ਘਰ ਆਉਂਦੀ ਹੈ ਸੰਦੀਪ ਕੋਲ। ਸੰਦੀਪ ਆਪਣਾ ਕੰਮ ਕਰ ਰਹੀ ਹੁੰਦੀ ਹੈ ਤੇ ਚਾਚੀ ਉਸ ਵੱਲ ਦੇਖ ਕੇ ਕਹਿੰਦੀ ਹੈ ਕਿ ਤੇਰੀ ਇਹੋ ਜਿਹੀ ਹਾਲਤ ਬਣਾ ਦਿੱਤੀ ਹੈ ਇਹਨਾਂ ਨੇ, ਜਦ ਕਿ ਤੂੰ ਤਾਂ ਇਸ ਘਰ ਦੀ ਮਾਲਕਣ ਹੈ। ਤੇ ਸੰਦੀਪ ਕਹਿੰਦੀ ਹੈ ਕਿ ਚਾਚੀ, ਮੈਂ ਕੋਈ ਗੱਲ ਨਹੀਂ ਕਰਨੀ, ਪਹਿਲਾਂ ਵੀ ਤੁਸੀਂ ਜੀਤਾ ਭਾਬੀ ਨੂੰ ਚਾਰ ਗੱਲਾਂ ਲਾ ਕੇ ਦੱਸੀਆਂ ਸੀ। ਤਾਂ ਚਾਚੀ ਸਾਫ਼ ਹੀ ਮੁੱਕਰ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਤਾਂ ਜੀਤਾ ਨਾਲ ਕੋਈ ਗੱਲ ਹੀ ਨਹੀਂ ਕੀਤੀ, ਬਲਕਿ ਜੀਤਾ ਨੇ ਹੀ ਮੈਨੂੰ ਤੇਰੇ ਖਿਲਾਫ ਇੰਨੀਆਂ ਗੱਲਾਂ ਦੱਸੀਆਂ ਹਨ। ਇਹ ਗੱਲਾਂ ਸੁਣ ਕੇ ਸੰਦੀਪ ਚਾਚੀ ਦੀਆਂ ਗੱਲਾਂ ਵਿੱਚ ਆ ਜਾਂਦੀ ਹੈ ਤੇ ਚਾਚੀ ਉਸ ਨੂੰ ਕਹਿੰਦੀ ਹੈ ਕਿ ਤੂੰ ਇੱਥੇ ਮੰਗਤਿਆਂ ਵਾਂਗ ਕਿਉਂ ਰਹਿੰਦੀ ਹੈ, ਤੇਰਾ ਇਸ ਘਰ ਵਿੱਚ ਬਰਾਬਰ ਦਾ ਹੱਕ ਹੈ, ਕਿਉਂਕਿ ਅੱਜ ਕੱਲ੍ਹ ਕਾਨੂੰਨ ਨੇ ਕਹਿ ਦਿੱਤਾ ਹੈ ਕਿ ਜਿੰਨਾ ਹੱਕ ਭਰਾ ਦਾ ਹੈ ਉਨਾ ਹੀ ਭੈਣ ਦਾ ਵੀ ਹੱਕ ਬਣਦਾ ਹੈ। ਸੋ ਚਾਚੀ ਦੀਆਂ ਇਹ ਗੱਲਾਂ ਸੁਣ ਕੇ ਸੰਦੀਪ ਦੇ ਗੱਲ ਵਿੱਚ ਦਿਮਾਗ ਵਿੱਚ ਇਹ ਗੱਲ ਆਉਂਦੀ ਹੈ ਕਿ ਇਹ ਚਾਚੀ ਬਿਲਕੁਲ ਸਹੀ ਕਹਿ ਰਹੀ ਹੈ, ਮੈਂ ਤਾਂ ਇਹਨਾਂ ਨੂੰ ਆਪਣੇ ਸਹੁਰਿਆਂ ਤੋਂ ਲਿਆਂਦੇ ਹੋਏ ਪੈਸੇ ਵੀ ਦਿੱਤੇ ਹਨ ਤੇ ਉਹਦੇ ਬਾਵਜੂਦ ਵੀ ਇਹ ਮੇਰੇ ਨਾਲ ਇੰਨਾ ਭੇਦਭਾਵ ਕਰਦੇ ਹਨ ਤੇ ਨਿੱਕੀ ਨਿੱਕੀ ਗੱਲ ਦਾ ਹਿਸਾਬ ਮੰਗਦੇ ਹਨ। ਜਦੋਂ ਹੀ ਜੀਤਾ ਤੇ ਸੋਨੂੰ ਘਰ ਆਉਂਦੇ ਹਨ ਤੇ ਸੰਦੀਪ ਕਲੇਸ਼ ਪਾ ਕੇ ਬੈਠ ਜਾਂਦੀ ਹੈ ਕਿ ਮੈਨੂੰ ਇਸ ਘਰ ਵਿੱਚੋਂ ਹਿੱਸਾ ਚਾਹੀਦਾ ਹੈ ਤੇ ਮੈਂ ਆਪਣਾ ਹਿੱਸਾ ਲੈ ਕੇ ਹੀ ਰਵਾਂਗੀ, ਜਿਸ ਨੂੰ ਸੁਣ ਕੇ ਸੋਨੂੰ ਤੇ ਜੀਤਾ ਹੈਰਾਨ ਹੋ ਜਾਂਦੇ ਹਨ ਕਿ ਇਹ ਕੀ ਬੋਲ ਰਹੀ ਹੈ। ਸੋ ਹੁਣ ਆਉਣ ਵਾਲੀ ਵੀਡੀਓ 'ਚ ਦੇਖਾਂਗੇ ਕਿ ਸੋਨੂੰ ਜੀਤਾ ਉਸ ਨੂੰ ਹਿੱਸਾ ਦਿੰਦੇ ਹਨ ਜਾਂ ਸੰਦੀਪ ਬਿਨਾਂ ਹਿੱਸਾ ਲਏ ਹੀ ਆਪਣੇ ਸਹੁਰੇ ਘਰ ਵਾਪਸ ਚਲੀ ਜਾਂਦੀ ਹੈ। ਸੋ।